ਹੜ੍ਹਾਂ ਦੇ ਕਾਰਨ ਪੰਜਾਬ ਦੇ ਲੋਕਾਂ ਤੇ ਮਾਰੀ ਗਈ। ਜੇ ਮੈਂ ਗੱਲ ਕਰਾਂ ਸ਼ੁਰੂਆਤੀ ਦੌਰ ਦੀ, ਅਗਸਤ ਦੇ ਮਹੀਨੇ ਜਿਹੜੇ ਹੜ੍ਹਾਂ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕਪੂਰਥਲਾ ਜ਼ਿਲ੍ਹੇ ਤੋਂ ਸ਼ੁਰੂ ਹੁੰਦੀ ਆ। ਮੈਂ ਦੇਖ ਰਿਹਾ ਸੀ ਕਪੂਰਥਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਉੱਥੋਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਉਹ ਲਗਾਤਾਰ ਉਦੋਂ ਹੀ ਉਹਨਾਂ ਨੇ ਜਿਹੜੀ ਆ ਉੱਥੇ ਰਾਹਤ ਕਾਰਜਾਂ ਜੁਟ ਗਏ ਸੀ, ਲੱਗ ਗਏ ਸੀ। ਔਰ ਉਸ ਸਮੇਂ ਤੋਂ ਲਗਾਤਾਰ, ਮੇਰਾ ਕਹਿਣ ਦਾ ਭਾਵ ਆ ਕਿ ਅਗਸਤ ਮਹੀਨੇ ਤੋਂ ਹੀ ਕਿਤੇ ਨਾ ਕਿਤੇ ਹੜ੍ਹਾਂ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੋ ਗਈ, ਜਿਹਨੇ ਆ ਕੇ ਸਤੰਬਰ ਦੇ ਅੰਦਰ, ਅਗਸਤ ਦੇ ਐਂਡ ਦੇ ਅੰਦਰ ਭਾਰੀ ਤਬਾਹੀ ਜਿਹੜੀ ਆ ਉਹ ਪੰਜਾਬ 'ਚ ਮਚਾਈ। ਪੰਜਾਬ ਜਾਣਦਾ ਸਰ, ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਸਾਡੇ ਗੁਆਂਢੀ ਸੂਬੇ ਜਿਹੜੇ ਕਿ ਪਹਾੜੀ ਖੇਤਰ ਆ, ਇਦਾਂ ਦਾ ਬਹੁਤ ਵੱਡਾ ਪਹਾੜੀ ਖੇਤਰ ਆ। ਜੇ ਮੈਂ ਗੱਲ ਕਰਾਂ ਹਿਮਾਚਲ ਦੀ, ਜੰਮੂ ਕਸ਼ਮੀਰ ਦੀ, ਉਹਨਾਂ ਜ਼ਿਲ੍ਹਿਆਂ ਦੇ ਅੰਦਰ, ਉਹਨਾਂ ਸਟੇਟਾਂ ਦੇ ਅੰਦਰ ਬਹੁਤ ਭਾਰੀ ਬਾਰਿਸ਼ ਜਿਹੜੀ ਆ ਪਿਛਲੇ ਸਮੇਂ ਜੁਲਾਈ 'ਚ ਪਈ, ਅਗਸਤ 'ਚ ਪਈ, ਉਹਦੇ ਕਰਕੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਜਿਹੜੇ ਹੜ੍ਹ ਆਏ ਨੇ। ਕਈ ਸਾਥੀ ਸਾਡੇ ਕਹਿ ਰਹੇ ਸੀਗੇ ਕਿ ਜੀ ਪਾਣੀ ਘੱਟ ਛੱਡਿਆ, ਪਾਣੀ ਵੱਧ ਛੱਡਿਆ, ਉਹਦੇ ਕਰਕੇ ਹੜ੍ਹ ਆ ਗਏ। ਪਰ ਲੇਕਿਨ ਮੈਂ ਉਹਨਾਂ ਸਾਥੀਆਂ ਨੂੰ ਦੱਸਣਾ ਚਾਹੁੰਦਾਗਾ ਕਿ ਪੰਦਰਾਂ ਪੰਦਰਾਂ ਫੁੱਟ ਰੇਤ ਕਿੱਥੋਂ ਆਈ ਫਿਰ, ਦਸ ਦਸ ਫੁੱਟ ਰੇਤ ਕਿੱਥੋਂ ਆਈ ਫਿਰ? ਜੇਕਰ ਉਹ ਚੰਦ ਨਦੀਆਂ ਨੂੰ, ਜੇ ਤੁਹਾਡੀ ਗੱਲ ਮੰਨ ਲਈਏ, ਚੰਦ ਨਦੀਆਂ ਨੂੰ ਪੱਟ ਵੀ ਲੈਂਦੇ, ਉਹਨਾਂ ਦੀ ਡੀਸਿਲਟਿੰਗ ਵੀ ਕਰ ਲੈਂਦੇ, ਤੁਹਾਡੀ ਗੱਲ ਮੰਨ ਲਈਏ, ਫਿਰ ਐਡਾ ਵੱਡਾ ਰੇਤ ਕਿਸਾਨ ਦੇ ਖੇਤ ਵਿੱਚ ਕਿਵੇਂ ਆਇਆ? ਅੱਜ ਜੇਕਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾ, ਜਿਸ ਦਾ ਖੇਤ ਉਸ ਦੀ ਰੇਤ, ਉਹ ਇਸ ਗੱਲ ਦਾ ਐਵੀਡੈਂਸ ਆ ਸਰ, ਇਸ ਗੱਲ ਦੀ ਗਵਾਹੀ ਆ ਸਪੀਕਰ ਸਾਹਿਬ ਕਿ ਪੰਜਾਬ ਦੇ ਅੰਦਰ ਜਿਹੜੀ ਹੜ੍ਹ ਨੇ ਤਬਾਹੀ ਜਿਹੜੀ ਹੋਈ ਆ, ਉਹ ਸਿੱਧਾ ਉਹਦਾ ਕਨੈਕਸ਼ਨ ਪਹਾੜਾਂ ਦੇ ਨਾਲ ਆ, ਸਿੱਧਾ ਉਹਦਾ ਕਨੈਕਸ਼ਨ ਦਰਿਆਵਾਂ ਦੇ ਨਾਲ ਆ। ਦਰਿਆਵਾਂ, ਪਹਾੜਾਂ ਤੋਂ ਦਰਿਆਵਾਂ ਦੇ ਹੁੰਦਾ ਹੋਇਆ ਪਾਣੀ ਜਿਹੜਾ ਉਹ ਪੰਜਾਬ 'ਚ ਹੁੰਦਾ ਹੋਇਆ ਅੱਗੇ ਜਾ ਕੇ ਉਹਨੇ ਪਾਕਿਸਤਾਨ ਤੱਕ ਮਾਰ ਕੀਤੀ ਆ। ਪਾਕਿਸਤਾਨ ਦੇ ਵੀ ਕਾਫੀ ਸਾਰਾ ਜਿਹੜਾ ਉੱਥੇ ਜਾ ਕੇ ਹੜ੍ਹ ਹੜ੍ਹਾਂ ਨੇ ਤਬਾਹੀ ਮਚਾਈ ਆ। ਪਰ ਲੇਕਿਨ ਜੇ ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ, ਪਹਿਲਾਂ ਤਾਂ ਲੰਬਾ ਸਮਾਂ ਉਹਨਾਂ ਨੂੰ ਲੱਗਦਾਗਾ ਇਸ ਗੱਲ ਕਰਨ ਦੇ ਲਈ ਕਿ ਪੰਜਾਬ ਨਾਲ ਹਮਦਰਦੀ ਕਿਉਂ ਨਾ ਪ੍ਰਗਟ ਕੀਤੀ ਜਾਵੇ। ਲਗਾਤਾਰ ਸਪੀਕਰ ਸਾਹਿਬ ਨੌਂ ਸਤੰਬਰ ਨੂੰ, ਯਾਨੀ ਲਗਭਗ ਇੱਕ ਮਹੀਨੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚ ਆਉਂਦੇ ਨੇਗੇ, ਪਰ ਲੇਕਿਨ ਫਿਰ ਵੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦਾਂ 'ਚ ਹਿੱਸਾ ਪਾਉਣ ਦੀ ਬਜਾਏ ਆ ਕੇ ਕੀ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੀ ਮੈਂ ਰਾਸ਼ੀ ਜਿਹੜੀ ਦੇ ਕੇ ਚੱਲਿਆਗਾ। ਮੈਨੂੰ ਅਫਸੋਸ ਆ ਕਿ ਅੱਛਾ ਹੁੰਦਾ ਉਹ ਲਾਡੀ ਜਿਹੜਾ ਨੌਂ ਸਾਲ ਦਾ ਮਾਰਿਆ ਗਿਆ, ਜਿਹਦੇ ਪਿਤਾ ਦਾ ਨਾਮ ਬਾਗ, ਪਿੰਡ ਕੌਲੀਆਂ ਦਾ ਰਹਿਣ ਵਾਲਾ, ਪਠਾਨਕੋਟ ਜ਼ਿਲ੍ਹੇ ਦਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ ਚ ਗਏ ਸੀ। ਉਹ ਲੱਛੂ, ਉਹ ਮੀਨਾ ਮੀਨੂ, ਸਪੀਕਰ ਸਾਹਿਬ, ਕਿੱਡਾ ਭਿਆਨਕ ਹਾਦਸਾ ਗਾ। ਤਿੰਨ ਬੱਚੇ ਲਾਡੀ, ਲੱਛੂ ਤੇ ਮੀਨੂ, ਇੱਕੋ ਬਾਗ ਦੇ, ਪਿਤਾ ਦਾ ਨਾਮ ਬਾਗ ਆ। ਉਹ ਤਿੰਨ ਬੱਚੇ ਜਿਹੜੇ ਹੜ੍ਹਾਂ ਚ ਰੁੜ ਗਏ, ਮਾਰੇ ਗਏ, ਉਹਨਾਂ ਦੇ ਪਸ਼ੂ ਤਬਾਹ ਹੋ ਗਏ, ਕਿਉਂਕਿ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦੇ ਸੀ, ਪਸ਼ੂਆਂ ਦਾ ਕੰਮ ਕਰਦੇ ਸੀ। ਪਰ ਅਫਸੋਸ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਜੇ ਬਾਗ ਨੂੰ ਬੁਲਾ ਲੈਂਦੇ, ਬੁਲਾ ਕੇ ਗਲ ਨਾਲ ਲਾ ਲੈਂਦੇ, ਸ਼ਾਇਦ ਉਹਦੇ ਅਥਰੂ ਪੂੰਝਣ ਦਾ ਥੋੜਾ ਬਹੁਤਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਰ ਜਾਂਦੇ। ਪਰ ਲੇਕਿਨ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਉਸ ਬਾਗ ਦੇ ਪਰਿਵਾਰ ਦੇ ਲਈ ਜਾਂ ਉਸ ਕੇਸ਼ਵ ਦੇ ਲਈ ਨਹੀਂ ਬੋਲਿਆ ਜਿਹਦੀ ਉਮਰ ਮਹਿਜ ਬਾਰਾਂ ਸਾਲ ਆ। ਸਰ, ਇਹ ਕੇਸ਼ਵ ਨਾਂ ਦਾ ਵਿਅਕਤੀ, ਬੱਚਾ, ਜਿਹਦਾ ਪਿੰਡ ਰਾਜਪੁਰਾ ਗਾ, ਬਾਰਾਂ ਸਾਲ ਦੀ ਉਮਰ ਦੇ ਅੰਦਰ ਇਸ ਹੜ੍ਹਾਂ ਦਾ ਸ਼ਿਕਾਰ ਹੋ ਗਿਆ। ਸਾਹਿਲ ਬਹੁਤ ਛੋਟੀ ਉਮਰ ਦਾ, ਸਪੀਕਰ ਸਾਹਿਬ, ਸੱਤ ਸਾਲ ਦੀ ਉਮਰ ਦਾ ਇਸ ਹੜ੍ਹਾਂ ਦਾ ਸ਼ਿਕਾਰ ਹੋ ਗਿਆ। ਮੈਂ ਛੋਟਾ ਜਿਹਾ ਅੰਕੜਾ ਇਸ ਲਈ ਪੇਸ਼ ਕਰ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਦੇ ਅੰਦਰ ਜਦੋਂ ਅਰਥਕੁਏਕ ਆਇਆ, ਅਫਗਾਨਿਸਤਾਨ ਦੇ ਅੰਦਰ ਅਰਥਕੁਏਕ ਆਇਆ, ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਚੰਦ ਮਿੰਟਾਂ 'ਚ ਹਮਦਰਦੀ ਵੀ ਪ੍ਰਗਟ ਕਰਤੀ ਔਰ ਨਾਲ ਦੀ ਨਾਲ ਰਿਲੀਫ ਪੈਕੇਜ ਵੀ ਭੇਜਤਾ। ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਚੰਦ ਘੰਟਿਆਂ 'ਚ ਮਦਦ ਵੀ ਪਹੁੰਚਾਉਂਦੀ ਆ ਤੇ ਹਮਦਰਦੀ ਵੀ ਪ੍ਰਗਟ ਕਰਦੀ ਆ। ਪੰਜਾਬ ਉਹ ਸੂਬਾ ਗਾ ਜਿਹਨੇ ਉੱਨੀ ਸੌ ਇਕਾਹਠ ਦੀ ਗੱਲ ਕਰ ਲਈਏ, ਉੱਨੀ ਸੌ ਬਾਹਠ ਦੀ ਗੱਲ ਕਰ ਲਈਏ, ਉੱਨੀ ਸੌ ਪੈਂਹਠ ਦੀ ਗੱਲ ਕਰ ਲਈਏ, ਸਪੀਕਰ ਸਾਹਿਬ, ਉੱਨੀ ਸੌ ਇਕਹੱਤਰ ਦੀ ਗੱਲ ਕਰ ਲਈਏ, ਇਹਨਾਂ ਸਾਰੀਆਂ ਜੰਗਾਂ ਦੇ ਅੰਦਰ ਦੇਸ਼ ਦਾ ਸਾਥ ਹਿੱਕ ਠੋਕ ਕੇ ਦਿੱਤਾ। ਪੰਜਾਬ ਦੇ ਲੋਕਾਂ ਨੇ ਹਿੱਕ ਠੋਕ ਕੇ ਸਾਥ ਦਿੱਤਾ। ਮੇਰਾ ਆਪਣਾ ਪਿਤਾ ਮੇਰਾ ਆਪਣਾ ਪਿਤਾ ਸਰਦਾਰ ਮੇਹਰ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਨੇ ਉੱਨੀ ਸੌ ਬਾਹਠ ਦੀ ਜੰਗ ਵੀ ਲੜੀ, ਉੱਨੀ ਸੌ ਇਕਹੱਤਰ ਦੀ ਜੰਗ ਵੀ ਲੜੀ। ਔਰ ਦੇ ਮੇਰਾ ਕਹਿਣ ਦਾ ਭਾਵ ਆ ਕਿ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ। ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ, ਪੰਜਾਬ ਦੇ ਨਾਲ ਦਗਾ ਕਮਾਇਆ, ਪੰਜਾਬ ਦੀ ਪਿੱਠ ਛੁਰਾ ਮਾਰਿਆ। ਆ ਹੁਣੇ ਹੀ ਛੱਡ ਦਿਓ ਪੁਰਾਣੀਆਂ ਗੱਲਾਂ ਨੂੰ, ਬਾਹਠ ਨੂੰ ਛੱਡ ਦਿਓ, ਇਕਹੱਤਰ ਨੂੰ ਛੱਡ ਦਿਓ, ਪੈਂਹਠ ਨੂੰ ਛੱਡ ਦਿਓ, ਭੁੱਲ ਜਾਓ। ਆ ਹੁਣੇ ਜਦੋਂ ਮਈ ਦੇ ਅੰਦਰ ਪਾਕਿਸਤਾਨ 'ਚ ਵੱਡੀ ਆਪਣੀ ਪਾਕਿਸਤਾਨ ਨਾਲ ਇੱਕ ਟੈਨਸ਼ਨ ਖੜੀ ਹੋਈ ਤਾਂ ਉਸ ਸਮੇਂ ਕੀ ਹੋਇਆ, ਕਿਸ ਤਰ੍ਹਾਂ ਪਠਾਨਕੋਟ 'ਚ ਮੇਰੇ ਯਾਦ ਆ, ਮੈਂ ਲਾਲਚੰਦ ਕਟਾਰੂ ਚੱਕ ਜੀ ਨੂੰ ਪੁੱਛਦਾ ਹੁੰਦਾ ਸੀ ਕਿੱਥੇ ਆ ਰਿਹਾ, ਕਿਆ ਦੇਖ ਰਿਹਾ ਇੱਕ ਕਿਲੋਮੀਟਰ ਤੋਂ ਸਾਹਮਣੇ ਡਰੋਨ ਜਿਹੜਾ ਜਾ ਰਿਹਾ ਹੈਗਾ। ਉਹ ਯੂਪੀ 'ਚ ਨਹੀਂ ਜਾ ਰਿਹਾ ਸੀਗਾ, ਉਹ ਬਿਹਾਰ 'ਚ ਨਹੀਂ ਜਾ ਰਿਹਾ ਸੀਗਾ, ਉਹ ਕਿੱਥੇ ਆ ਰਿਹਾ ਸੀ? ਉਹ ਪਠਾਨਕੋਟ 'ਚ ਆ ਰਿਹਾ ਸੀਗਾ। ਸਪੀਕਰ ਸਾਹਿਬ, ਉਹ ਕਿੱਥੇ ਆ ਰਿਹਾ ਸੀਗਾ? ਫਿਰੋਜ਼ਪੁਰ ਦੇ ਪਿੰਡਾਂ ਤੇ ਆ ਰਿਹਾ ਸੀਗਾ। ਉਹ ਕਿੱਥੇ ਆ ਰਿਹਾ ਸੀਗਾ? ਬਠਿੰਡਾ ਦੇ ਪਿੰਡਾਂ ਤੇ ਆ ਰਿਹਾ ਸੀਗਾ। ਯਾਨੀ ਕਿ ਛਾਤੀ ਤੇ ਗੋਲੀਆਂ ਖਾਣ ਲਈ ਪੰਜਾਬ ਆ, ਪਰ ਜਦੋਂ ਪੰਜਾਬ ਤੇ ਆਫਤ ਆਈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡਾ ਇੱਕ ਵੀ ਨਹੀਂ ਸੁਣਿਆ ਔਰ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕਰਕੇ ਚਲੇ ਗਏ। ਬਹੁਤ ਸਾਰੇ ਸਾਥੀ ਸਵਾਲ ਉਠਾਉਂਦੇ ਨੇਗੇ, ਕਈ ਬਾਅਦ ਚ ਵੀ ਉਠਾਉਣਗੇ ਮੇਰੇ ਤੋਂ ਕਿ ਜੀ ਸੋਲਾਂ ਸੌ ਕਰੋੜ ਚੋਂ ਕਿੰਨੇ ਪੈਸੇ ਆ ਗਏ। ਆ ਮੇਰੇ ਕੋਲ ਅੰਕੜਾ ਪਿਆਗਾ, ਇੱਕ ਵੀ ਪੈਸਾ ਅੱਜ, ਇੱਕ ਰੁਪਿਆ, ਨਾਟ ਅ ਸਿੰਗਲ ਪੈਨੀ ਹੁਣ ਤੱਕ ਪੰਜਾਬ ਦੇ ਖਜ਼ਾਨੇ ਚੋਂ ਉਹ ਸੋਲਾਂ ਸੌ ਕਰੋੜ ਰੁਪਏ ਚੋਂ ਨਹੀਂ ਆਈ। ਮੇਰੇ ਸਾਥੀ, ਮੈਂ ਦੇਖ ਰਿਹਾ ਉਹ ਲਿਖਣ ਲੱਗੇ ਨੇਗੇ, ਅਸੀਂ ਜਵਾਬ ਦੇਵਾਂਗੇ। ਮੈਂ ਹੁਣੀ ਦੇ ਦੱਸ ਦਿੰਦਾਗਾ, ਕਿਉਂਕਿ ਬਾਅਦ 'ਚ ਸ਼ਾਇਦ ਰੌਲਾ ਪੈ ਜੇ, ਵਾਕਆਊਟ ਕਰਕੇ ਚਲੇ ਜਾਣ। ਜਿਹੜਾ ਦੋ ਸੌ ਚਾਲੀ ਕਰੋੜ ਦੀ ਗੱਲ ਕਰਦੇ ਨੇਗੇ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ, ਪਲੀਜ਼ ਲਿਖ ਲਓ ਤੁਹਾਨੂੰ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਤੁਸੀਂ ਪ੍ਰੋਟੈਕਟ ਕਰਨਾਗਾ, ਭਾਰਤੀ ਜਨਤਾ ਪਾਰਟੀ ਤੁਸੀਂ ਗੱਲ ਕਰਨੀ ਆ। ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਤਾਂ ਹੈ ਨਹੀਂ ਇੱਥੇ, ਭਾਰਤੀ ਜਨਤਾ ਪਾਰਟੀ ਦੇ ਕੋਈ ਮੈਂਬਰ ਹੈ ਨਹੀਂ, ਉਹ ਤਾਂ ਪਹਿਲੇ ਹੀ ਆਲਰੇਡੀ ਚਲੇ ਗਏ। ਮੈਨੂੰ ਪਤਾਗਾ ਕਿ ਕਾਂਗਰਸ ਪਾਰਟੀ ਨੇ ਬੀਜੇਪੀ ਨੂੰ ਪ੍ਰੋਟੈਕਟ ਕਰਨਾਗਾ, ਤਾਂ ਹੁਣ ਹੀ ਲਿਖ ਲਓ, ਹੁਣ ਹੀ ਲਿਖ ਲਓ ਕਿ ਜਿਹੜਾ ਚਾਰ ਸੌ ਇਕਿਆਸੀ ਕਰੋੜ ਰੁਪਏ ਦੀ ਗੱਲ ਕਰਦੇ ਨੇਗੇ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ ਜਦੋਂ ਇੱਕ ਫਰਵਰੀ ਵੀਹ ਸੌ ਪੱਚੀ ਨੂੰ, ਪਲੀਜ਼ ਪਲੀਜ਼ ਸੁਣ ਲਓ, ਬੋਲ ਲਓ, ਬੋਲ ਲਿਓ,
ਕਰ ਲੈਣ ਦਿਓ। ਤੁਸ- ਤੁਸੀਂ ਬੋਲਣਾ ਹੈ, ਤੁਸੀਂ ਪ੍ਰਗਟ ਸਿੰਘ ਜੀ, ਤੁਸੀਂ ਨਹੀਂ ਇੱਧਰ ਚੀਮਾ ਜੀ, ਇੱਧਰ ਤੁਸੀਂ ਤੁਸੀਂ ਬੋਲਣਾ ਪ੍ਰਗਟ ਸਿੰਘ ਜੀ, let him complete.
ਇੱਕ ਇੱਕ ਫਰਵਰੀ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਦੇ ਅੰਦਰ ਡਿਸਾਸਟਰ ਮੈਨੇਜਮੈਂਟ ਦੇ ਕਿੰਨੇ ਪੈਸੇ ਰੱਖੇ ਜਾਂਦੇ ਨੇ? ਚਾਰ ਸੌ ਇਕਿਆਸੀ ਕਰੋੜ ਰੁਪਏ, ਚਾਰ ਸੌ ਇਕਿਆਸੀ ਕਰੋੜ ਰੁਪਏ ਰੱਖੇ ਜਾਂਦੇ ਨੇ। ਉਹ ਇਕੱਲੇ ਪੰਜਾਬ ਲਈ ਨਹੀਂ, ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ, ਪੰਜਾਬ ਲਈ ਨਹੀਂ, ਪੂਰੇ ਦੇਸ਼ ਭਰ ਦੇ ਅੰਦਰ ਉਹ ਪੈਸਿਆਂ ਦਾ ਆਵੰਟਨ ਹੁੰਦਾਗਾ। ਉਹ ਪੈਸੇ ਜਿਹੜੇ ਦੇ ਵੰਡੇ ਜਾਂਦੇ ਨੇਗੇ, ਉਹ ਹਿਮਾਚਲ ਨੂੰ ਵੀ ਮਿਲਦੇ ਨੇ, ਉਹ ਅਰੁਣਾਚਲ ਪ੍ਰਦੇਸ਼ ਨੂੰ ਵੀ ਮਿਲਦੇ ਨੇਗੇ, ਉਹ ਦਿੱਲੀ ਨੂੰ ਵੀ ਮਿਲਦੇ ਨੇ, ਉਹ ਪੰਜਾਬ ਨੂੰ ਵੀ ਮਿਲਦੇ ਨੇਗੇ। ਜੇਕਰ ਉਹ ਵਰਤ ਲਏ ਜਾਣ ਤਾਂ ਠੀਕ ਆ, ਜੇਕਰ ਨਾ ਵਰਤੇ ਜਾਣ, ਜਿਹੜੇ ਸਰਦਾਰ ਜੀ ਗੱਲ ਕਰਦੇ ਸੀ, ਤਾਂ ਉਹਦੇ ਤੇ ਵਿਆਜ ਦੇਣਾ ਪੈਂਦਾਗਾ, ਉਹਦੇ ਤੇ ਸਾਨੂੰ ਵਿਆਜ ਦੇਣਾ ਪੈਂਦਾਗਾ। ਜਿਹੜੀ ਤੁਸੀਂ ਹੁਣ ਕਹਿੰਦੇ ਹੋ ਕਿ ਜੀ ਇੰਨੇ ਹਜ਼ਾਰ ਕਰੋੜ ਰੁਪਇਆ, ਬਾਰਾਂ ਹਜ਼ਾਰ ਕਰੋੜ ਰੁਪਇਆ, ਜੇ ਅਸੀਂ ਉਹਨੂੰ ਵਰਤਾਂਗੇ ਤਾਂ ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟਿਆ ਜਾਊਗਾ, ਉਹ ਬੋਰੋਇੰਗ ਲਿਮਟ ਚੋਂ ਮਾਈਨਸ ਹੋਊਗਾ ਔਰ ਉਸ ਦੇ ਉੱਤੇ ਸਭ ਤੋਂ ਮਹਿੰਗਾ ਵਿਆਜ ਦੇਣਾ ਪਊਗਾ, ਅੱਠ ਪੁਆਇੰਟ ਪੰਦਰਾਂ ਪਰਸੈਂਟ, ਅੱਠ ਪੁਆਇੰਟ ਪੰਦਰਾਂ ਫੀਸਦ ਦਾ ਵਿਆਜ ਦੇਣਾ ਪਊਗਾ। ਇਹ ਸੈਂਟਰ ਸਰਕਾਰ ਦੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋਲ ਸਾਥੀ ਜਿਹੜੇ ਨੇਗੇ, ਉਹ ਟੀਵੀ ਤੇ ਦੇਖ ਕੇ, ਅਖਬਾਰਾਂ ਤੇ ਪੜ੍ਹ ਕੇ ਉਹਨਾਂ ਫਿਗਰਾਂ ਨੂੰ ਜਿਹੜਾ ਕਦੇ ਨਾ ਕਦੇ ਬੋਲ ਦਿੰਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਬਚਾਉਣਾ ਪੈਂਦਾ। ਡਿਸਾਸਟਰ ਮੈਨੇਜਮੈਂਟ ਐਕਟ ਕਦੋਂ ਲਾਗੂ ਹੁੰਦਾ? ਮੈਂ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਮਾਨਯੋਗ ਸੀਐਮ ਸਾਹਿਬ, ਡਿਸਾਸਟਰ ਮੈਨੇਜਮੈਂਟ ਐਕਟ ਜਿਹੜਾਗਾ ਉਹ ਦੋ ਹਜ਼ਾਰ ਦਸ ਚ ਬਣਦਾਗਾ ਔਰ ਹਿਸਾਬ ਕਿਤਾਬ ਸਾਡੇ ਸਾਥੀ ਪਿਛਲੇ ਤੀਹ ਸਾਲਾਂ ਦਾ ਲਾਈ ਜਾਂਦੇ ਨੇ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾਗਾ ਕਿ ਭਾਈ ਇਦਾਂ ਹੀ ਦੱਸ ਤੋਂ, ਮੈਨੂੰ ਲੱਗਦਾ ਭੁੱਲ ਭੁੱਲ ਗਏ ਤੁਸੀਂ, ਤੀਹਾਂ ਸਾਲਾਂ 'ਚ ਸਰਕਾਰ ਤੁਹਾਡੀ ਕਿੰਨੀ ਵਾਰ ਰਹੀ ਆ? ਤੁਸੀਂ ਲੈ ਕੇ ਆਏ ਹੋਵੋਗੇ, ਬਹੁਤ ਸਾਰੇ ਤੁਹਾਡੇ ਜੋ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ, ਤੁਹਾਡੇ 'ਚ ਬਹੁਤ ਸਾਰੇ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ ਔਰ ਤੁਸੀਂ ਕੈਲਕੂਲੇਸ਼ਨ ਕੀਤਾ ਹੋਊਗਾ, ਤੁਸੀਂ ਉਹਨਾਂ ਕੈਬਨਿਟਾਂ ਦੇ ਹਿੱਸੇ ਦਾ ਮੈਂਬਰ ਹੋਵੋਗੇ ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ। ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ, ਉਹਨਾਂ ਕੈਬਨਿਟਾਂ ਤੁਸੀਂ ਹਿੱਸਾ ਰਹੇ ਹੋਗੇ, ਉਹਨਾਂ ਕੈਬਨਿਟ 'ਚ ਬੈਠ ਕੇ ਤੁਸੀਂ ਪਾਸ ਕਰਦੇ ਰਹੋਗੇ ਇਹ ਪੈਸਾ ਕਿੱਥੇ ਲੱਗਣਾਗਾ। ਕੋਵਿਡ ਕਦੋਂ ਆਇਆ ਸੀ, ਸ਼ਾਇਦ ਭੁੱਲ ਗਏ ਹੋਵੋਗੇ।